ਖਬਰ ਫਗਵਾੜਾ ਤੋਂ ਹੈ, ਜਿੱਥੇ ਚੋਰੀ ਕਰਨ ਆਏ ਦੋ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਨੂੰ ਮੋਟਰਸਾਈਕਲ ਚੋਰੀ ਕਰਦਿਆਂ ਸਥਾਨਕ ਲੋਕਾਂ ਨੇ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੀਪਾਂਸ਼ੂ ਸ਼ਰਮਾ ਅਤੇ ਇੱਕ ਹੋਰ ਵਿਅਕਤੀ ਨੇ ਦੱਸਿਆ ਕਿ ਉਹ ਜਦੋਂ ਦਫ਼ਤਰ ਵਿਖੇ ਬੈਠੇ ਸਨ ਤਾਂ ਦੋ ਨੌਜਵਾਨ ਉਹਨਾਂ ਦੇ ਬਾਬਾ ਗਦੀਆ ਵਿਖੇ ਸਥਿਤ ਦਫ਼ਤਰ ਵਿਖੇ ਆ ਕੇ ਬੈਠ ਗਏ ਤੇ ਕੁਝ ਚਿਰ ਬਾਅਦ ਇਹਨਾਂ ਦੋਵਾਂ ਨੌਜਵਾਨਾਂ ਨੇ ਮੋਟਰਸਾਈਕਲ ਨੂੰ ਚਾਬੀ ਲਗਾ ਕੇ ਮੋਟਰਸਾਈਕਲ ਲੈ ਜਾਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਉਹਨਾਂ ਨੇ ਮੌਕੇ ਤੇ ਹੀ ਕਾਬੂ ਕਰ ਲਿਆ, ਜਦਕਿ ਦੂਸਰਾ ਨੌਜਵਾਨ ਭੱਜਣ ਵਿੱਚ ਕਾਮਯਾਬ ਹੋ ਗਿਆ। ਉਹਨਾਂ ਦੱਸਿਆ ਕਿ ਕਾਬੂ ਕੀਤਾ ਨੌਜਵਾਨ ਆਪਣਾ ਨਾਮ ਗੌਰਵ ਵਾਸੀ ਨਕੋਦਰ ਦੱਸ ਰਿਹਾ ਹੈ, ਜਦਕਿ ਦੂਸਰੇ ਵਿਅਕਤੀ ਦਾ ਨਾਮ ਅਵੀ ਵਾਸੀ ਨਕੋਦਰ ਦੱਸਿਆ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਕਾਬੂ ਕੀਤੇ ਦੋਸ਼ੀ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ ਹੈ।
ਕੁਛ ਨਹੀਂ ਜੀ, ਅਸੀਂ ਬਸ ਬੈਠੇ ਸੀਗੇ ਆਪਣੇ ਦਫ਼ਤਰ ਤੇ ਮੈਂ ਇੱਦਾਂ ਹੀ ਬੈਠੇ ਬੈਠੇ ਮੈਂ ਤੇ ਮੇਰਾ ਫਰੈਂਡ ਬੈਠੇ ਸੀ, ਅਸੀਂ ਦੇਖਿਆ ਵੀ ਬਾਹਰ ਇੱਦਾਂ ਮੋਟਰਸਾਈਕਲ ਤੇ ਦੋ ਜਾਣੇ ਇਹ ਬੈਠੇ ਹੋਏ। ਉੱਦਾਂ ਹੀ ਮੈਂ 10 ਕੁ ਮਿੰਟ ਬਾਅਦ ਇੱਦਾਂ ਫੇਰ ਦੇਖਿਆ, ਇਹ ਫੇਰ ਬੈਠੇ ਹੋਏ ਸੀਗੇ, ਗੱਲਾਂ ਬਾਤਾਂ ਕਰਦੇ ਪਏ ਸੀ, ਇੱਧਰ ਉੱਧਰ ਦੇਖਦੇ ਪਏ ਸੀ, ਤਾਂ ਮੈਨੂੰ ਸ਼ੱਕ ਪਿਆ ਤੇ ਮੈਂ ਦੇਖਦੇ ਦੇਖਦੇ ਦੇਖਿਆ ਕਿ ਜੀ ਇਹਨਾਂ ਨੇ ਇਹਦੇ ਨਾਲ ਦਾ ਮੁੰਡਾ ਚਾਬੀ ਲਾਉਣ ਲੱਗ ਗਿਆ, ਮੋਟਰਸਾਈਕਲ ਨੂੰ ਚਾਬੀ ਲਾਉਣ ਲੱਗ ਗਿਆ। ਮੈਂ ਬਿਨਾਂ ਚੱਪਲਾਂ ਤੋਂ ਹੀ ਮੈਂ ਬਾਹਰ ਨੂੰ ਗਿਆ ਤਾਂ ਇਹਦੇ ਨਾਲ ਦਾ ਮੁੰਡਾ ਦੌੜ ਗਿਆ ਜੀ, ਇਹ ਹੱਥ ਆ ਗਿਆ ਸਾਡੇ। ਬਸ ਇਹਨੂੰ ਅਸੀਂ ਹੁਣ ਪੁਲਿਸ ਦੇ ਹਵਾਲੇ ਕਰਾਂਗੇ ਜੀ।
ਤੇ ਮੋਟਰਸਾਈਕਲ ਆਪਣਾ ਕਿਹੜਾ ਵਾ?
ਮੋਟਰਸਾਈਕਲ ਆਪਣਾ ਸਪਲੈਂਡਰ ਹੈ ਜੀ।
ਮਾਡਲ ਕਿਹੜਾ ਵਾ?
ਮਾਡਲ ਹੈਗਾ ਜੀ 19।
ਭਾਜੀ, ਕਿੰਨੇ ਨੌਜਵਾਨ ਸੀਗੇ ਇਹ?
ਦੋ ਜਣੇ ਸੀਗੇ ਜੀ।
ਤੇ ਮੌਕੇ ਤੇ ਕੁਛ ਪਤਾ ਲੱਗਾ ਕਿੱਥੇ ਦਾ ਇਹ ਮੁੰਡਾ ਹੈ?
ਇਹ ਕਹਿੰਦਾ ਜੀ ਨਕੋਦਰ ਦਾ। ਇਹਨੂੰ ਅਸੀਂ ਪੁੱਛਿਆ ਤਾਂ ਨਕੋਦਰ ਦਾ ਸੀਗਾ, ਨਾਲ ਦਾ ਮੁੰਡਾ ਇਹਦਾ ਦੌੜ ਗਿਆ।
ਤੇ ਮੋਟਰਸਾਈਕਲ ਨੂੰ ਚਾਬੀ ਲੱਗ ਗਈ ਸੀ ਤੁਹਾਡੇ ਨੂੰ?
ਨਹੀਂ, ਲਾਉਣ ਡਿਆ ਸੀਗਾ ਜੀ, ਜਿੱਦਾਂ ਹੀ ਚਾਬੀ ਲਾਉਣ ਦੀ ਕੋਸ਼ਿਸ਼ ਕਰਦਾ ਪਿਆ ਸੀਗਾ, ਉਹ ਲੱਗਦੀ ਨਹੀਂ ਪਈ ਸੀ, ਲਾਉਂਦਾ ਪਿਆ ਸੀ ਤੇ ਮੈਂ ਇੰਨੀ ਦੇਰ ਨੂੰ ਫੜ ਲਿਆ।
ਤੇ
ਤੁਸੀਂ ਮਤਲਬ ਰੰਗੇ ਹੱਥੀਂ ਮੌਕੇ ਤੇ ਇਹਨਾਂ ਨੂੰ ਕਾਬੂ ਕਰ ਲਿਆ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਜੀ ਹੁਣ ਕੀਤੀ।
ਅਮਨਦੀਪ ਆ ਸਰ ਨਾਲ।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਇਦਾਂ ਸਰ ਵੀ ਅਸੀਂ ਇੱਥੇ ਬੈਠੇ ਸੀਗੇ, ਮਤਲਬ ਉਹ ਯਕਦਮ ਇਹ ਚਾਬੀ ਲਾਉਂਦੇ ਪਏ ਸੀਗੇ, ਯਕਦਮ ਫੜ ਲਿਆ। ਉਹ ਨਾਲ ਦੇ ਨੇ ਦੱਸਿਆ ਵੀ ਅਸੀਂ ਚੋਰੀ ਕਰਨ ਆਏ ਆ ਇੱਥੇ।
ਕਿੱਥੋਂ ਆਏ ਸੀ ਪਤਾ ਲੱਗਾ?
ਇਹ ਨਕੋਦਰ ਤੋਂ ਆਏ ਆ, ਬੱਸੇ ਆਏ ਆ। ਤਾਂ ਇਹ ਸਰ ਵੀ ਇਦਾਂ ਆ ਵੀ ਇਹ ਮੋਟਰਸਾਈਕਲ ਚੱਕਣ ਦੌੜ ਗਏ ਸਾਨੂੰ।
ਮੋਟਰਸਾਈਕਲ ਕਿਹੜਾ ਸੀ ਆਪਣਾ?
ਮੋਟਰਸਾਈਕਲ ਸਪਲੈਂਡਰ ਸੀਗਾ ਸਰ।
ਤੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਆ ਰਹੇ।
ਮੌਕੇ ਤੇ ਪਛਾਣ ਹੋਈ ਇਹਦੀ ਕੋਈ?
ਹਾਂਜੀ।
ਪਛਾਣ ਹੋਈ ਇਹਦੀ ਕੋਈ, ਕਿੱਥੇ ਦਾ ਰਹਿਣ ਵਾਲਾ ਤੇ ਕੀ ਨਾਮ ਇਹਦਾ?
ਹਾਂਜੀ, ਇਹ ਪਛਾਣ ਇਦਾਂ ਜੀ, ਆਪਣੇ ਮੂੰਹੋਂ ਦੱਸਦਾ ਵੀ ਨਕੋਦਰ ਦਾ ਆਇਆ। ਇਹ ਪਤਾ ਨਹੀਂ ਮੁੰਡੇ ਲਾਵਲੇ ਨਕੋਦਰ ਤੋਂ ਆਏ ਆ, ਬੱਸੇ ਆਏ ਆ।
ਇਹ ਕਿੰਨੇ ਵਿਅਕਤੀ ਸੀਗੇ ਜਿਹੜੇ?
ਇਹ ਦੋ ਜਣੇ ਸੀਗੇ ਸਰ।
ਇਹ ਇੱਕ ਫੜ ਲਿਆ, ਦੂਜਾ ਨੱਠ ਗਿਆ?
ਇੱਕ ਨਾ ਫੜ ਲਿਆ, ਦੂਜਾ ਨੱਠ ਗਿਆ ਆ। ਕੋਸ਼ਿਸ਼ ਬਥੇਰੀ ਕੀਤੀ, ਨੱਠ ਗਿਆ।
ਉਧਰ ਕਾਬੂ ਕੀਤੇ ਵਿਅਕਤੀ ਨੇ ਦੱਸਿਆ ਕਿ ਉਹ ਆਪਣੇ ਦੋਸਤ ਨਾਲ ਫਗਵਾੜਾ ਵਿਖੇ ਆਇਆ ਸੀ ਤੇ ਉਸ ਨੂੰ ਨਹੀਂ ਪਤਾ ਲੱਗਾ ਕਿ ਉਸ ਨੇ ਕਿਸ ਸਮੇਂ ਚਾਬੀ ਮੋਟਰਸਾਈਕਲ ਨੂੰ ਲਗਾ ਦਿੱਤੀ।
ਕੀ ਨਾਂ ਤੇਰਾ ਬਈ?
ਮੇਰਾ ਨਾਮ ਬਾਈ ਗੌਰਵ ਆ ਬਾਈ।
ਹੈਂ?
ਗੌਰਵ ਆ।
ਕਿੱਥੇ ਦਾ ਰਹਿਣ ਵਾਲਾ?
ਨਕੋਦਰ ਦਾ ਬਾਈ।
ਇੱਥੇ ਕੀ ਕਰਨ ਆਇਆ ਤੂੰ?
ਇੱਥੇ ਬਾਈ ਉਹ ਮੁੰਡੇ ਦੇ ਨਾਲ ਆਇਆ ਸੀਗਾ ਯਾਰ।
ਕਿਹੜੇ ਮੁੰਡੇ ਦੇ?
ਉਹ ਜਿਹੜਾ ਭੱਜ ਗਿਆ ਬਾਈ।
ਕੀ ਨਾਂ ਉਹਦਾ?
ਕੀ ਨਾਮ ਉਹਦਾ?
ਉਹਦਾ ਨਾਮ ਬਾਈ ਅਭੀ ਆ।
ਕਿੱਥੇ ਦਾ ਰਹਿਣ ਵਾਲਾ ਉਹ?
ਉਹ ਬਾਈ ਨਕੋਦਰ ਰਹਿੰਦੇ, ਉੱਤੇ ਸ਼ੰਕਰ ਰੋਡ ਤੇ ਬਾਈ, ਕਿਰਾਏ ਤੇ ਆ।
ਤੂੰ ਕਿੱਥੇ ਦਾ?
ਮੈਂ ਨਕੋਦਰ ਦਾ ਹੀ ਆ ਬਾਈ।
ਤੇ ਇੱਥੇ ਕੀ ਕਰਨ ਆਇਆ ਸੀ ਤੂੰ?
ਬਾਈ ਉਹ ਨਾਲ ਆਇਆ ਸੀ ਮੁੰਡਾ, ਉਹਦੇ ਨਾਲ ਆਇਆ ਸੀ ਬਾਈ।
ਨਹੀਂ, ਇੱਥੇ ਕੀ ਕਰਨ ਆਏ ਤੁਸੀਂ ਇੱਥੇ?
ਮੁੰਡੇ ਦੇ। ਭਾਈ ਕੋਪ ਨਹੀਂ ਯਾਰ, ਭਾਈ ਮੋਟਰਸਾਈਕਲ ਤੇ ਬੈਠਾ ਸੀ, ਉਹਨੇ ਕਿਤੇ ਚਾਬੀ ਚੁੱਬੀ ਲਾਤੀ ਯਾਰ ਭਾਈ। ਮੈਂ ਤਾਂ ਭੱਜਾ ਵੀ ਨਹੀਂ, ਮੈਂ ਕੱਲ੍ਹ ਹੀ ਭੱਜਣਾ ਯਾਰ ਭਾਈ, ਦੱਸ, ਜਦ ਮੈਂ ਕੁਝ ਕੀਤਾ ਹੀ ਨਹੀਂ ਯਾਰ ਭਾਈ।
ਨਹੀਂ, ਮੋਟਰਸਾਈਕਲ ਚੋਰੀ ਕਰਨ ਲੱਗੇ ਤੁਸੀਂ?
ਭਾਈ ਉਹ ਨਾ ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹਨੇ ਕਦੋਂ, ਮੈਂ ਤਾਂ ਧਿਆਨ ਹੀ ਆਣੀ ਸੀ ਭਾਈ ਐ ਨੂੰ ਜਿੱਦ ਚਾਬੀ ਜੇ ਮੇਰੇ ਭਾਈ, ਮੇਰੇ ਕੋਲ ਤਾਂ ਘਰੇ ਮੋਟਰਸਾਈਕਲ ਖੜਾ ਮੇਰਾ ਭਾਈ ਆਪਣਾ ਯਾਰ।
ਤੇਰੀ ਜੇਬ 'ਚ ਚਾਬੀ ਹੈਗੀ ਕੋਈ? ਤੇਰੀ ਜੇਬ 'ਚ ਵੀ ਚਾਬੀ, ਤੇਰੀ ਜੇਬ 'ਚ ਕੀ ਚਾਬੀ ਕਰਦੀ ਹੈ? ਚਾਬੀ ਕੋਲ ਲੈ ਕੇ ਆਉਣੀ ਆ। ਚਾਬੀ ਹੈਗੀ ਤੇਰੇ ਕੋਲ?
ਉਹ ਭਾਈ ਉੱਦਾਂ ਭੁਲੇਖੇ ਨਾਲ ਮੇਰੀ ਹੁਣ ਜੇਬ ਚ ਆ ਗਈ ਭਾਈ, ਮੇਰੇ ਘਰੇ ਖੜਾ ਯਾਰ।
ਨਹੀਂ।
ਇਸ ਦੌਰਾਨ ਥਾਣਾ ਸਿਟੀ ਦੇ ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਉਸ ਵਿਅਕਤੀ ਨੂੰ ਥਾਣੇ ਲਿਆ ਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਸੱਚਾਈ ਸਾਹਮਣੇ ਆਈ, ਉਸ ਹਿਸਾਬ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜੀ, ਸਾਨੂੰ ਹੁਣੀ ਥੋੜ੍ਹੀ ਦੇਰ ਪਹਿਲਾਂ ਸੂਚਨਾ ਮਿਲੀ ਸੀ ਸਾਡੇ ਖੂਫੀਆ ਸੋਰਸਿਸ ਤੋਂ ਕਿ ਇਸ ਤਰ੍ਹਾਂ ਕੋਈ ਦੋ ਲੜਕੇ ਜਿਹੜੇ ਨੇ ਉਹ ਕੋਈ ਇਸ ਸੋਚ ਦੇ ਨਾਲ ਆਏ ਨੇ ਸ਼ਹਿਰੀ ਇਲਾਕੇ ਦੇ ਵਿੱਚ, ਜੋ ਕਿ ਬਾਬਾ ਗਧੀਆ ਦਾ ਦੱਸ ਰਹੇ ਨੇ, ਜੋ ਸੋਰਸਿਸ ਤੋਂ ਪਤਾ ਲੱਗਿਆ ਕਿ ਕੋਈ ਇਹ ਚੋਰੀ ਦੇ ਮਨਸੂਬੇ ਤੋਂ ਆਏ ਸਨ ਤੇ ਇਹਦੇ ਵਿੱਚੋਂ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਗਿਆ ਹੈ, ਜਿਹਨੂੰ ਕਿ ਹੁਣ ਥਾਣੇ ਲਿਆਂਦਾ ਗਿਆ ਹੈ ਤੇ ਹੁਣ ਜੋ ਵੀ ਹੈ ਵੈਰੀਫਾਈ ਕਰਕੇ ਜੀ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਅਸੀਂ ਅਮਲ ਦੇ ਵਿੱਚ ਲਿਆਵਾਂਗੇ।
ਸਰ, ਕੋਈ ਪਹਿਚਾਣ ਵਗੈਰਾ ਹੋਈ ਇਹਦੀ, ਕਿੱਥੇ ਦਾ ਰਹਿਣ ਨੂੰ?
ਨਹੀਂ, ਹਜੇ ਬਸ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਕਰਕੇ ਜਿਵੇਂ ਵੀ ਹੈ।
ਸਰ, ਜਾਂਚ 'ਚ ਸਾਹਮਣੇ ਆਇਆ ਵੀ ਕੀ ਚੋਰੀ ਕਰਨ ਆਏ ਸੀ ਇਹ?
ਇਹ ਜੋ ਉਥੋਂ ਲੋਕਲ ਸੂਤਰਾਂ ਤੋਂ ਪਤਾ ਲੱਗ ਰਿਹਾ ਜੀ, ਉਹ ਇਹ ਕਹਿ ਰਹੇ ਕੁਝ ਮੋਟਰਸਾਈਕਲ ਤੇ ਇਹਨਾਂ ਦੀ ਇਦਾਂ ਦੀ ਅੱਖ ਸੀਗੀ ਕਿ ਉਹ ਲੈ ਕੇ ਜਾਣਾ ਚਾਹੁੰਦੇ ਸੀ, ਪਰ ਜਿਹਦੇ ਵਿੱਚ ਇਹ ਨਾਕਾਮਯਾਬ ਹੋਏ ਆ ਤੇ ਲੋਕਲ ਸ਼ਹਿਰੀ ਉਹਨਾਂ ਦੇ ਸਪੋਰਟ ਦੇ ਨਾਲ ਤੇ ਅਸੀਂ ਆਪਣੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ।